ਸਭ ਦਾ ਅਵਤਾਰ, ਰੂਹਾਨੀਅਤ ਦੇ ਭੰਡਾਰ, ਕਲਯੁਗ ਕੇ ਮੋਹਿਤ ਲੋਕ ਪਰਲੋਕ ਸਹਾਈ, ਭਗਤੀ ਸ਼ਕਤੀ ਦੇ ਦਾਤੇ, ਦੂਖ ਨਿਵਾਰਨ ਪਾਤਸ਼ਾਹ, ਗਿਆਨ ਦੇ ਸਾਗਰ, ਜੁਗੋ ਜੁਗ ਅਟਲ ਜਗਤ ਗੁਰੂ, ਆਦਿ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਸਤਸੰਗੀ ਜਨੋ, ਆਪ ਜੀ ਸਤਿਗੁਰੂ ਜੀ ਦੇ ਅਮੋਲਕ ਬਚਨ ਸਰਵਣ ਕਰ ਰਹੇ ਹੋ, ਜੋ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਪਵਿੱਤਰ ਮੁਖਾਰਵਿੰਦ ਤੋਂ ਉਚਾਰਨ ਕੀਤੇ ਹੋਏ ਹਨ। ਤੇ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਬਹੁਤ ਹੀ ਕਿਰਪਾ ਕਰਕੇ ਸਾਡੇ ਜੀਵਾਂ ਦੇ ਭਲੇ ਲਈ, ਜਿੰਦ ਦੇ ਕਲਿਆਣ ਹਿੱਤ ਹੁਕਮਨਾਮੇ ਦੇ ਰੂਪ ਵਿੱਚ ਪ੍ਰਗਟ ਕਰਕੇ ਸਾਡੇ ਸਰਵਣਾਂ ਤੱਕ ਪਹੁੰਚਾਏ ਨੇ। ਸਤਿਗੁਰੂ ਜੀ ਇਸ ਸ਼ਬਦ ਰਾਹੀਂ ਜੋ ਬਖਸ਼ਿਸ਼ ਕਰ ਰਹੇ ਨੇ, ਆਓ ਆਪਣੇ ਹਿਰਦਾ ਰੂਪੀ ਝੋਲੀ ਦੇ ਵਿੱਚ ਪਵਾਣ ਤੇ ਸਾਂਭਣ ਦਾ ਯਤਨ ਕਰੀਏ ਜੀ। ਸਤਿਨਾਮ ਵਾਹਿਗੁਰੂ ਜੀ। ਮਨ ਮੇਰੇ ਹਰਿ ਕੇ ਚਰਨ ਰਵੀਜੈ, ਦਰਸ ਪਿਆਸ ਮੇਰੋ ਮਨ ਮੋਹਿਓ, ਹਰ ਪੰਖ ਲਗਾਏ ਮੀਲੀਜੈ। ਰਹਾਉ। ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ, ਸੰਬੋਧਨ ਮਨ ਨੂੰ ਹੈ, ਮਨ ਮੇਰੇ ਹਰਿ ਕੇ ਚਰਨ ਰਵੀਜੈ। ਹੇ ਮੇਰੇ ਮਨਾ, ਹਰੀ ਦੇ ਚਰਨਾਂ ਵਿੱਚ ਰਵਿਆ ਰਹੋ ਸਾਰਾ ਦਿਨ। ਇੱਕ ਰਮਣਾ ਇੱਕ ਰਵਣਾ, ਖਚਿਤ ਹੋ ਜਾਣਾ ਕਿਸੇ ਚੀਜ਼ ਵਿੱਚ। ਜਿਵੇਂ ਸਾਡਾ ਮਨ ਮਾਇਆ ਵਿੱਚ ਹਰ ਵਕਤ ਖਚਿਤ ਰਹਿੰਦਾ, ਹਰ ਵਕਤ ਮਾਇਆ ਦੇ ਵਿੱਚ ਹੈ, ਮਾਇਆ ਮਨ ਵਿੱਚ ਹੈ, ਮਨ ਮਾਇਆ ਵਿੱਚ ਹੈ। ਮਨ ਮਾਇਆ ਮੈਂ ਫਦ ਰਹਿਓ, ਵਿਸਰਿਓ ਗੋਬਿੰਦ ਨਾਮ। ਜੇ ਮਨ ਮਾਇਆ ਵਿੱਚ ਹੈ, ਪਰਮਾਤਮਾ ਦਾ ਨਾਮ ਸਮਝੋ ਭੁੱਲ ਗਿਆ। ਮਾਇਆ ਦਾ ਕੰਮ ਹੀ ਇਹੀ ਹੈ, ਉਹਦੀ ਡਿਊਟੀ ਹੈ ਪਰਮੇਸ਼ਰ ਨੇ ਲਾਈ ਹੋਈ ਵੀ ਤੈਨੂੰ ਯਾਦ ਨਹੀਂ ਮੇਰੀ ਆਣ ਦੇਣੀ ਕਿਸੇ ਨੂੰ ਵੀ। ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਇਹ ਕੰਮ ਹੈ ਮਾਇਆ ਦਾ। ਦੂਜੇ ਪਿਆਰ ਵੀ ਰੱਖਣਾ, ਗੁਰੂ ਪਰਮਾਤਮਾ ਸੰਤ ਦਾ ਪਿਆਰ ਨਾ ਲੱਗਣ ਦੇਣਾ ਅਤੇ ਰੱਬ ਦਾ ਨਾਮ ਨਾ ਨਾਮ ਜਪਦਾ ਤਾਂ ਹੈ ਉਹ ਸੰਸਾਰ ਜਪਦਾ ਹੈ, ਧਰਮ ਕਰਮ ਬਥੇਰੇ ਕਰਦਾ ਹੈ, ਦਾਨ ਪੁੰਨ ਬਥੇਰੇ ਕਰੇਗਾ, ਨਾਮ ਨਹੀਂ ਆਏਗਾ। ਮਾਇਆ ਦਾ ਕੰਮ ਹੈ, ਉਹਨੂੰ ਵਿੱਚ ਰਵਿਆ ਹੋਇਆ ਸਾਡਾ ਮਨ ਮਾਇਆ, ਕਿਉਂਕਿ ਸਮਝਣ ਲਈ ਉਹੀ ਚੀਜ਼ ਜੋ ਸਾਡੇ ਕੋਲ ਹੈ ਨਾ, ਉਸੇ ਦੁਆਰਾ ਉਹੀ ਪ੍ਰਮਾਣ ਸਮਝਾ ਸਕਦਾ ਹੈ ਸਾਨੂੰ। ਸਤਿਗੁਰੂ ਜੀ ਨੇ ਤਕਰੀਬਨ ਗ੍ਰਸਤੀ ਦੀ ਪ੍ਰਮਾਣ ਉਦਾਹਰਨਾਂ ਦੇ ਕੇ, ਮਿਸਾਲਾਂ ਦੇ ਕੇ, ਅਲੰਕਾਰ ਦੇ ਕੇ ਸਾਨੂੰ ਸਮਝਾਇਆ ਵੀ ਭਾਈ ਇਸ ਤਰ੍ਹਾਂ ਤੂੰ ਇੱਧਰ ਹੋ ਸਕਦਾ ਹੈ, ਬਸ ਪਾਸਾ ਪਲਟ ਸਕਦਾ ਹੈ, ਬਾਜੀ ਪਲਟ ਸਕਦਾ ਹੈ, ਇਹ ਹੋ ਸਕਦਾ ਹੈ। ਸਮਝਣਾ ਤੈਨੂੰ ਪਏਗਾ ਸੰਸਾਰੀ, ਕਿਉਂਕਿ ਨਿਰੰਕਾਰੀ ਤਾਂ ਪਤਾ ਹੀ ਨਹੀਂ ਲੱਗਦਾ ਅਵਸਥਾ ਦਾ, ਉਹ ਤਾਂ ਮਾਣੀ ਹੀ ਜਾਂਦੀ ਹੈ, ਜਾਣੀ ਜਾਂਦੀ ਉਹਦੀ, ਉਹ ਤਾਂ ਮਾਣਦੇ ਹੋਏ ਦਾ। ਹਾਂ, ਕੋਈ ਸਮਝ ਦੇ ਦੇ ਵੀ ਹਾਂ ਇਸ ਤਰ੍ਹਾਂ ਹੈ, ਸੰਤ ਦਾ ਕੰਮ ਹੀ ਹੁੰਦਾ ਚਲਾ ਦੇਣਾ, ਲਾ ਦੇਣਾ, ਬਖਸ਼ਿਸ਼ ਕਰ ਦੇਣੀ, ਮਗਰ ਕਰਨਾ ਉਹਨੂੰ ਆਪ ਪੈਂਦਾ ਹੈ। ਸੋ ਸਤਿਗੁਰੂ ਜੀ ਕਹਿੰਦੇ ਭਾਈ ਮਨ ਨੂੰ ਸੰਬੋਧਨ ਹੋ ਕੇ, ਮਨ ਮੇਰੇ ਹਰ ਕੇ ਚਰਨ ਰਵੀਜੈ, ਹਰੀ ਦੇ ਚਰਨਾਂ ਵਿੱਚ ਰਵ ਜਾਤ। ਜਿਵੇਂ ਤੂੰ ਪਰਿਵਾਰ ਵਿੱਚ ਰਵਿਆ ਹੋਇਆ ਨਾ, ਇਵੇਂ ਹਰੀ ਦੇ ਚਰਨਾਂ ਵਿੱਚ ਰਵ ਜਾ। ਪਰਿਵਾਰ ਤੈਨੂੰ ਕਿਤੇ ਵੀ ਹੋਵੇ, ਤੂੰ ਜਪ ਕਰਦਾ ਹੋਵੇਂ, ਤੂੰ ਕਥਾ ਕਰਦਾ ਹੋਵੇਂ, ਤੂੰ ਤੀਰਥ ਕਰਦਾ ਹੋਵੇਂ, ਤੈਨੂੰ ਪਰਿਵਾਰ ਨਹੀਂ ਭੁੱਲਦਾ, ਕਾਰੋਬਾਰ ਨਹੀਂ ਭੁੱਲਦਾ, ਵਿਕਾਰ ਨਹੀਂ ਭੁੱਲਦਾ। ਭੁੱਲਦਾ ਕੀ ਹੈ? ਕਰਤਾਰ ਭੁੱਲਦਾ ਹੈ, ਬਸ ਕਰਤਾਰ ਭੁੱਲ ਜਾਂਦਾ, ਹੋਰ ਸਭ ਚੀਜ਼ਾਂ ਯਾਦ ਨੇ। ਸਤਿਗੁਰੂ ਜੀ ਕਹਿੰਦੇ ਨੇ ਸਭੇ ਗੱਲਾਂ ਵਿਸਰਨ ਇੱਕੋ ਵਿਸਰ ਨਾ ਜਾਏ, ਇੱਕ ਰਾਮ ਨਾਮ ਨਾ ਵਿਸਰੇ, ਹੋਰ ਵਿਸਰ ਜਾਣ ਜਿਹੜੀ ਚੀਜ਼ ਵਿਸਰਦੀ ਹੈ। ਮਨ ਮੇਰੇ, ਹੇ ਮੇਰੇ ਮਨ, ਹਰੀ ਦੇ ਚਰਨਾਂ ਵਿੱਚ ਰਵ ਜਾ, ਰਵ ਜਾ। ਇਹ ਕੰਮ ਰਮਣਾ, ਰਮਣਾ ਰਮਤ ਵੀ ਲਫ਼ਜ਼ ਹੁੰਦਾ ਹੈ, ਰਵਣਾ ਵੀ ਹੁੰਦਾ ਹੈ। ਰਾਮ ਰਮੋ ਬੜ ਭਾਗੀ ਹੋ, ਰਮਣਾ ਵੀ ਹੁੰਦਾ ਹੈ।
ਕਿਉਂਕਿ ਉਸੇ ਵਿੱਚ ਹੀ ਹੈ ਰਾਜਾ ਰਾਮ ਰਮਤ ਸੁਖ ਪਾਇਓ। ਰਾਜੇ ਰਾਮ ਦੇ ਨਾਮ ਵਿੱਚ ਰਮਿਆ ਹੋਇਆ ਹੀ ਆਨੰਦ ਮਿਲਦਾ ਹੈ, ਹੋਰ ਕਿਤੇ ਹੈ ਨਹੀਂ, ਸੰਸਾਰ ਵਿੱਚ ਨਹੀਂ ਹੈ ਆਨੰਦ। ਨਿਰੰਕਾਰ ਵਿੱਚ ਹੈ, ਉਹਦੇ ਚਰਨਾਂ ਵਿੱਚ ਜੁੜ ਕੇ ਹੈ। ਮਨ ਮੇਰੇ ਹਰ ਕੇ ਚਰਨ ਰਵੀਜੈ, ਉਹਨਾਂ ਵਿੱਚ ਰਵ ਜਾ। ਕਦੋਂ ਰਵੇਗਾ? ਦਰਸ ਪਿਆਸ ਮੇਰੋ ਮਨ ਮੋਹਿਆ। ਜਿਹੜਾ ਪਰਮਾਤਮਾ ਦੇ ਦਰਸ਼ਨਾਂ ਦੀ ਪਿਆਸ ਹੋਵੇ ਜਿਹਦੇ ਅੰਦਰ। ਹੁਣ ਸਾਡੇ ਅੰਦਰ ਕੀ ਹੈ? ਸੰਸਾਰ ਦੀ ਪਿਆਸ ਹੈ, ਨਿਰੰਕਾਰ ਦੀ ਨਹੀਂ। ਪਰਿਵਾਰ ਦੀ ਪਿਆਸ ਹੈ, ਕਰਤਾਰ ਦੀ ਨਹੀਂ ਹੈ। ਪਿਆਸ ਦੇ ਆਧਾਰ ਤੇ ਮਿਲਦਾ, ਉਹ ਵੀ ਅੰਦਰ ਦੀ, ਮਨ ਦੀ ਹੈ। ਜੈਸੀ ਭੂਖ ਹੋਏ ਅਬ ਅੰਤਰ, ਪ੍ਰਭ ਤੈਸੀ ਕਾ ਪੂਰਕ। ਆਪਾਂ ਜਿੱਥੇ ਮਰਜ਼ੀ ਚੱਲਦੇ ਹਾਂ, ਪਰਮਾਤਮਾ ਦੇ ਦਰਸ਼ਨਾਂ ਵਾਸਤੇ ਨਹੀਂ, ਨਹੀਂ ਨਹੀਂ, ਆਪਣਿਆਂ ਦੇ ਦਰਸ਼ਨਾਂ ਵਾਸਤੇ, ਜੋ ਆਪਣੇ ਬਣਾਏ ਹੋਏ ਨੇ, ਆਪਣਿਆਂ ਲਈ ਮੰਗਣਾ, ਆਪਣੇ ਲਈ ਮੰਗਦਾ ਹੈ, ਆਪਣਿਆਂ ਲਈ ਮੰਗਦਾ ਹੈ ਮਨੁੱਖ। ਮਨ ਦੀ ਤਾਂ ਅਵਸਥਾ ਇਹ ਬਣਦੀ ਹੋਈ ਨਹੀਂ ਵੀ ਮੈਨੂੰ ਨਾਮ ਮਿਲੇ, ਕੋਈ ਵਿਰਲੇ ਵਿਰਲੇ ਨੂੰ ਛੱਡ ਕੇ। ਕੋਈ ਵਿਰਲਾ ਸੰਸਾਰ ਵਿੱਚ ਜਗ ਮੈਂ ਉੱਤਮ ਕਾਂਢੀਐ, ਵਿਰਲੇ ਕੇਈ ਕੇ। ਉਹਨਾਂ ਦੇ ਚਿੱਤ ਵਿੱਚ ਇਹ ਚੀਜ਼ ਹੁੰਦੀ ਹੈ, ਉਹਨੂੰ ਪਤਾ ਹੁੰਦਾ ਵੀ ਨਾਮ ਤੋਂ ਵਿਛੜ ਕੇ ਕੋਈ ਜੀਵਨ ਨਹੀਂ। ਆਖਾਂ ਜੀਵਾਂ ਵਿਸਰੈ ਮਰ ਜਾਉ, ਜੀਵਨ ਨਹੀਂ ਹੈ। ਵਿਛਰਤ ਕਿਉ ਜੀਵੈ ਓਏ ਜੀਵਨ, ਓਏ ਜੀਵਨ, ਉਹ ਜੀਵਨ ਜੀ ਰਹੇ ਆ ਮਗਰ ਨਹੀਂ ਹੈ। ਵਿਛਰੇ ਹੋਏ ਦਾ ਕਾਹਦਾ ਜੀਵਨ? ਉਹ ਤਾਂ ਮਤ ਤੁਮ ਜਾਣੋ ਏ ਜੀਵ ਦੇ ਆਪ ਮਾਰੇ ਕਰਤਾਰ। ਉਹ ਮਾਰੇ ਹੋਏ ਆਤਮਕ ਮੌਤ ਮਰੀ ਜਾਂਦੇ ਨੇ, ਆਕਾਰ ਦੁਖੀ ਬਣੀ ਜਾਂਦਾ ਹੈ। ਮੇਰੇ ਮਨ ਮੇਰੇ ਹਰ ਕੇ ਚਰਨ ਰਵਿਜੈ, ਦਰਸ ਪਿਆਸ ਮੇਰੋ ਮਨ ਮੋਹਿਓ। ਪਰਮਾਤਮਾ ਦੇ ਦਰਸ਼ਨਾਂ ਲਈ ਮੇਰਾ ਮਨ ਮੋਹਿਆ ਗਿਆ। ਮੋਹਨ ਮੋਹ ਲਿਆ ਮਨ ਮੇਰਾ, ਮੋਹ ਲਿਆ, ਖਿੱਚ ਲਿਆ। ਮੋਹ ਹੁੰਦਾ ਖਿੱਚ, ਕਸ਼ਿਸ਼, ਮੋਹ ਹੈ। ਜਿਹੜੇ ਪਾਸੇ ਦੀ ਵੀ ਕਸ਼ਿਸ਼ ਹੁੰਦੀ ਹੈ ਦੂਜਾ ਪਾਸਾ ਨਹੀਂ ਚੱਲਦਾ। ਪਰ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਦੋ ਚੀਜ਼ਾਂ ਕਹੀਆਂ ਨੇ, ਤੇਰੇ ਕੋਲ ਸੰਸਾਰ ਵੀ ਹੋਵੇ, ਨਿਰੰਕਾਰ ਵੀ ਹੋਵੇ। ਬਹੁਤਾਤ ਵਿੱਚ ਗੁਰੂ ਨਾਨਕ ਤੋਂ ਪਹਿਲਾਂ ਜਿਹੜੇ ਸੰਸਾਰ ਵਿੱਚ ਸਨ ਉਹ ਨਿਰੰਕਾਰ ਵੱਲ ਨਹੀਂ ਸਨ, ਜਿਹੜੇ ਨਿਰੰਕਾਰ ਵੱਲ ਸਨ ਉਹ ਸੰਸਾਰ ਵੱਲ ਨਹੀਂ ਸਨ। ਜਿਹੜਾ ਉੱਪਰ ਨੂੰ ਨਿਗਾਹ ਕਰ ਰਿਹਾ ਸੀ ਨੀਚੇ ਨੂੰ ਨਹੀਂ ਸੀ, ਜਿਹਦੀ ਨੀਚੇ ਹੋ ਗਈ ਉਹ ਉੱਪਰ ਨਹੀਂ ਕਰਦਾ।
ਜਿਹੜਾ ਸੰਸਾਰ ਨੂੰ ਛੱਡ ਕੇ ਚਲਾ ਗਿਆ ਉਹ ਸੰਸਾਰ ਨੂੰ ਨਹੀਂ ਚੰਗਾ ਸਮਝਦਾ ਸੀ, ਜਿਹੜਾ ਸੰਸਾਰ ਵਿੱਚ ਸੀ ਉਹ ਦੂਜਿਆਂ ਨੂੰ ਨਹੀਂ ਸਮਝਦਾ ਸੀ। ਗੁਰੂ ਨਾਨਕ ਨੇ ਕਿਹਾ ਦੋਏ, ਉੱਪਰ ਵੀ ਦੇਖ ਹੇਠਾਂ ਵੀ ਦੇਖ, ਸੰਸਾਰ ਵਿੱਚ ਵੀ ਰਹਿ, ਨਿਰੰਕਾਰ ਨੂੰ ਵੀ ਜਪ। ਦੋਹੇ ਚੀਜ਼ਾਂ ਤੇਰੀ, ਦੋਹੇ ਲੱਤਾਂ ਤੇਰੀ ਪੂਰਨ ਚੰਗੀਆਂ ਹੋਣੀ ਚਾਹੀਦੀ। ਜੇ ਇੱਕ ਲੱਤ ਵਿੱਚ ਵੀ ਕੁਝ ਹੋ ਗਿਆ ਨਾ ਦਰਦ ਫਰਦ, ਡੈਕੇ ਜੇ ਮਾਰ ਕੇ ਚੱਲਣ ਲੱਗ ਜਾਂਦਾ ਮਨੁੱਖ। ਦੋਏ ਕਾਇਮ ਹੋਣੀ ਚਾਹੀਦੀ ਤਰ੍ਹਾਂ, ਆਰਥਿਕ ਵੀ ਪਰਮਾਰਥਿਕ ਵੀ। ਸੋ ਸਤਿਗੁਰੂ ਜੀ ਕਹਿੰਦੇ ਨੇ ਜਦੋਂ ਮਨ ਦੇ ਵਿੱਚ ਇਹ ਪਿਆਸ ਬਣ ਗਈ, ਮੋਹ ਲਿਆ ਮਨ, ਪਰਮਾਤਮਾ ਦੀ ਪਿਆਸ ਨੇ ਮੋਹ ਲਿਆ ਜਦੋਂ, ਹਰ ਪੰਖ ਲਗਾਏ ਮਿਲੀਜੈ। ਜਿਵੇਂ ਪੰਖੀ ਪੰਖਾਂ ਵਾਲਾ, ਪੰਖੀ ਦਾ ਅਰਥ ਹੁੰਦਾ ਪੰਖਾਂ ਵਾਲਾ, ਪੰਛੀ ਜਿਹਨੂੰ ਆਪਾਂ ਕਹਿੰਦੇ ਨੇ, ਉਹ ਕਿੱਡੀ ਉੱਚੀ ਦਰਖਤ ਦੀ ਟੀਸੀ ਤੇ ਬੈਠ ਜਾਂਦਾ ਜਾ ਕੇ, ਕਿਉਂਕਿ ਉਹਦੇ ਕੋਲ ਪਰ ਨੇ। ਇਸੇ ਤਰ੍ਹਾਂ ਹੀ ਉਹ ਮਨੁੱਖ ਇਸ ਜਿਹੜੀ ਮਨ ਦੀ ਪਰਮਾਤਮਾ ਦੀ ਪਿਆਸ ਹੈ ਨਾ, ਇਸ ਦੇ ਵਿੱਚ ਸਾਧ ਸੰਗਤ ਜੀ ਸਿਰੇ ਪਹੁੰਚ ਜਾਂਦਾ ਪੰਛੀ ਦੀ ਤਰ੍ਹਾਂ ਇੱਕਦਮ। ਕੀੜੀ ਪਹੁੰਚੇਗੀ ਹੌਲੀ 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 ਸਿਰੇ, ਪੰਛੀ ਇੱਕਦਮ। ਇਸ ਤਰ੍ਹਾਂ ਇਹ ਪਿਆਸ ਹੈ ਜਿਹਦੇ ਅੰਦਰ ਹੋਵੇ, ਸਿੱਧਾ ਪਰਮਾਤਮਾ ਨੂੰ ਮਿਲ ਜਾਏਗਾ। ਉਹ ਸਿੱਧਾ ਹੀ ਪੰਛੀ ਦੀ ਤਰ੍ਹਾਂ। ਪਰ ਪੰਖੀ ਤਾਂ ਹੋਵੇਗਾ ਜੇ ਪੰਖ ਹੋਵਣ, ਪੰਖ ਤੋਂ ਬਿਨਾਂ ਪੰਖੀ ਨਹੀਂ ਹੈ, ਪੰਖੀ ਨਹੀਂ ਹੈ। ਪੰਖ ਕਿੱਥੋਂ ਮਿਲੇਗਾ? ਪਾਤਸ਼ਾਹ ਦੱਸਦੇ ਨੇ, ਖੰਭ ਵਿਖੰਦੜੇ ਜੇ ਲਹਾਂ ਘਿੰਨਾ ਸਾਮੀ ਤੋਲ। ਮੈਨੂੰ ਮਿਲ ਜਾਣ ਕਿੱਥੋਂ ਇਹ ਪੰਖ, ਕਿ ਜਿੰਨਾ ਮਰਜ਼ੀ ਸਾਡੇ ਤੋਂ ਝੁਕਦਾ ਲੈ ਲੈ, ਘਿੰਨਾ ਸਾਮੀ ਤੋਲ। ਉਹ ਕਹੇ ਵੀ ਹਲੇ ਪੂਰਾ ਨਹੀਂ ਹੋਇਆ, ਹੋਰ ਪਾ, ਤੈਨੂੰ ਖੰਭ ਦੇਣੇ ਨਾ। ਬਹੁਤ ਜ਼ਿਆਦਾ ਲਏ ਤੋਲ ਦੇ ਬਰਾਬਰ, ਫਿਰ ਵੀ ਮੈਨੂੰ ਮਹਿੰਗੇ ਨਹੀਂ ਹੈ, ਕਿਉਂਕਿ ਉਸ ਨਾਲ ਹੀ ਮਿਲਣਾ ਹੈ ਨਾ। ਸੋ ਇਸ ਕਰਕੇ ਉਹ ਖੰਭ ਦਿੰਦਾ ਹੈ ਗੁਰੂ, ਉਹ ਗੁਰੂ ਕੋਲੋਂ ਮਿਲਦੇ ਨੇ। ਕਿਵੇਂ ਮਿਲਦੇ ਨੇ? ਮਨ ਦੇ ਰਾਮ ਲਿਆ ਹੈ ਮੋਲ, ਕੰਚਨ ਸਿਉ ਪਾਈਐ ਨਹੀਂ ਤੋਲ। ਪਦਾਰਥਾਂ ਕਰਕੇ ਨਾ ਪਰਮਾਤਮਾ ਗੁਰੂ ਸੰਤ ਕੋਈ ਨਹੀਂ ਕੁਝ ਹੁੰਦਾ ਇਹਨਾਂ ਵਿੱਚ। ਸਤਿਗੁਰੂ ਜੀ ਕਹਿੰਦੇ ਨੇ ਭਾਈ ਉਹ ਅਵਸਥਾ ਕਰੇ।
ਪੰਖ ਹਰ ਪੰਖ ਲਗਾਏ ਮਿਲੀਜੈ, ਲਹਾ ਸੋ ਸੱਜਣ ਟੋਲ। ਫਿਰ ਟੋਲ ਸਕਦਾ ਉਹਦੇ ਨਾਲ ਚੱਲ ਕੇ ਜਲਦੀ ਜਲਦੀ। ਭਾਵ ਇਤਨਾ ਜਪ, ਜਪ ਰੂਪੀ ਖੰਭ ਜਿਹਦੇ ਕੋਲ ਹੈਨਗੇ, ਜਪ ਰੱਖਣਾ ਇਸਨੇ, ਜਪ ਦੇ ਵਿੱਚੋਂ ਹੀ ਪ੍ਰਗਟ ਹੋਣਾ ਹੈ ਸਾਰੀ ਚੀਜ਼। ਸਾਨੂੰ ਤਾਂ ਬਾਣੀ ਹੀ ਸ਼ੁਰੂ ਕੀਤੀ ਜਪ, ਉਹਨੂੰ ਬਿਲਕੁਲ ਬੰਦਸ਼ ਵਿੱਚ ਰੱਖਿਆ ਹੋਇਆ ਦੋਵੇਂ ਪਾਸਿਆਂ ਤੋਂ, ਨਾ ਉੱਪਰ ਨਾ ਹੇਠਾਂ, ਦੋਵੇਂ ਪਾਸੇ ਨਹੀਂ ਲੱਗਦਾ। ਬਾਣੀ ਜਪ ਹੈ, ਜਪ ਕਰਨਾ ਹੈ ਤੂੰ ਬਸ, ਬਾਣੀ ਦਾ ਜਪ ਕਰਨਾ। ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਬਾਣੀ ਦਾ ਜਪ ਕਰਨਾ, ਨਾਮ ਦਾ ਜਪ ਕਰਨਾ। ਸੋ ਪਾਤਸ਼ਾਹ ਕਹਿੰਦੇ ਭਾਈ ਇਹ ਅਵਸਥਾ ਬਣੇਗੀ ਫਿਰ ਤੇਰੀ, ਕਰਨਾ ਕੀ ਹੈ ਫਿਰ? ਖੋਜਤ ਖੋਜਤ ਮਾਰਗ ਪਾਇਓ, ਸਾਧੂ ਸੇਵ ਕਰੀਜੈ। ਜੇ ਤੂੰ ਇਹ ਖੋਜੇਗਾ ਨਾ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰੇ ਪਰੇਸ਼ਾਨੀ ਮਾਹੀ। ਖੋਜਣਾ ਹੈ। ਹੁਣ ਜਿਵੇਂ ਆਪਾਂ ਜਪ ਪੜਿਆ, ਉਹਦੇ ਦੁਆਰਾ ਖੋਜ ਸਕਦਾ ਮਨੁੱਖ, ਨਾਮ ਜਪਿਆ ਖੋਜ ਸਕਦਾ ਮਨੁੱਖ, ਪਰ ਖੋਜਦਾ ਕੋਈ ਨਹੀਂ। ਖੱਖਾ ਖੋਜ ਪਰੈ ਜੇ ਕੋਈ, ਜੋ ਖੋਜੈ ਸੋ ਬਹੁਰ ਨਾ ਹੋਈ। ਨਹੀਂ ਵੀ ਮਿਲਿਆ ਨਾ, ਕੋਈ ਗੱਲ ਨਹੀਂ, ਫੇਰ ਹਾਜ਼ਰ ਹੈ। ਕਹਿੰਦੇ ਇਹਨੂੰ ਖੋਜੇਗਾ ਕੋਈ, ਉਸ ਨੂੰ ਮਿਲਦਾ ਹੈ। ਇਹਨੂੰ ਕਿੰਨਾ ਕੁ ਖੋਜ ਰਹੇ ਹਾਂ ਆਪਾਂ ਸਾਰਾ ਦਿਨ ਵਿੱਚ, ਦੇਖਿਓ ਵੀ ਨਾਮ ਵੱਲ ਨੂੰ ਕਿੰਨਾ ਕੁ ਝੁਕਾਇਆ, ਦੁਨੀ ਵੱਲ ਨੂੰ, ਚਾਹੇ ਉਹ ਧਰਮ ਦਾ ਕੰਮ ਵੀ ਹੈ, ਨਾਮ ਨੂੰ ਛੱਡ ਕੇ ਮਾਫ ਕਰਨਾ, ਰੋਜ਼ਾਨਾ ਇਹ ਚੀਜ਼ ਕਹੀ ਜਾਂਦੀ ਹੈ। ਪਰ ਕੀ ਕਰੀਏ, ਸਮਝੇਗਾ ਤਾਂ ਜੇ ਸਾਧੂ ਸੇਵ ਕਰੀਜੈ। ਸੇਵ ਤਾਂ ਕਰ ਰਿਹਾ ਸੰਸਾਰ ਦੀ, ਪਰਿਵਾਰ ਦੀ, ਕਾਰੋਬਾਰ ਦੀ, ਸਾਧੂ ਨਾਲ ਮਿਲਣਾ, ਸਾਧੂ ਦਾ ਸੰਗ, ਸਾਧੂ ਦਾ ਰੰਗ। ਸਾਧੂ ਦਾ ਸੰਗ ਤਾਂ ਮਨੁੱਖ ਦੀ ਤਾਂ ਗੱਲ ਕੀ ਹੈ ਸਾਧ ਸੰਗਤ ਜੀ, ਮਨੁੱਖ ਦੀ ਸੇਵਕ ਦੀ ਤਾਂ ਗੱਲ ਹੀ ਕੀ ਹੈ ਵੀ ਸਾਧੂ ਨਾਲ ਨਾ ਤਰੇ। ਸਤਿਗੁਰੂ ਜੀ ਤਾਂ ਕਹਿੰਦੇ ਨੇ ਖੱਗ ਤਨ, ਮੀਨ ਤਨ, ਮਿਰਗ ਤਨ, ਬਰਾਹ ਤਨ, ਸਾਧੂ ਸੰਗ ਉਧਾਰੇ, ਹਰ ਕੈ ਭਜਨ ਕੌਣ ਕੌਣ ਨਾ ਤਾਰੇ। ਦੱਸੋ ਵੀ ਕਿਸੇ ਪੰਛੀ ਨੂੰ ਖੱਗ ਕਹਿੰਦੇ ਨੇ, ਪੰਛੀ ਨੂੰ, ਉਹ ਜਪ ਸਕਦਾ ਹੈ? ਮੀਨ ਮੱਛੀ, ਮਿਰਗ ਹਿਰਨ ਨੂੰ ਕਹਿੰਦੇ ਨੇ, ਬਰਾਹ ਸੂਰ ਨੂੰ ਕਹਿੰਦੇ ਨੇ। ਹੁਣ ਇਹਦਾ ਕੀ ਭਾਵ ਹੈ? ਇਹ ਤਿੰਨ ਚਾਰ ਚੀਜ਼ਾਂ, ਇਹੋ ਜਿਹਾ ਸੁਭਾਅ ਵੀ ਹੋਵੇ ਮਨੁੱਖ ਦਾ, ਉਹਨੂੰ ਵੀ ਤਾਰ ਦਿੰਦਾ ਸਾਧੂ ਸੰਗ। ਉਹਦਾ ਸੂਰਪਣਾ ਗੰਦਗੀ ਵਿੱਚ ਰਹਿਣ ਵਾਲਾ ਵੀ ਤਾਰ ਦਿੰਦਾ।
ਜਿਤਨੇ ਸੁਭਾਅ ਇਹਨਾਂ ਜੀਵਾਂ ਦੇ ਨੇ ਉਹਨੂੰ ਤਾਰ ਦਿੰਦਾ ਹੈ। ਮੀਨ ਜੀਵਾ ਦੇ ਖਾਣ ਦੇ ਚਸਕੇ ਵਾਲਾ ਹੋਵੇ ਸਾਧੂ ਨਾਲ ਹੀ ਠੀਕ ਹੋਵੇਗਾ ਨਹੀਂ। ਇਹ ਇਸ ਤਰ੍ਹਾਂ ਉਹਨਾਂ ਨੂੰ ਉਹਨਾਂ ਦੇ ਉਹਨੂੰ ਉਧਾਰ ਦਿੰਦਾ। ਸਾਧੂ ਸੰਗ ਐਸੀ ਚੀਜ਼ ਹੈ। ਫਿਰ ਸਾਧੂ ਸੰਗ ਹੋਰ ਕੀ ਕਰਦਾ? ਚਲੋ ਇਸ ਚੀਜ਼ਾਂ ਸੁਭਾਅ ਬਦਲ ਦਿੱਤਾ, ਫਿਰ ਦੁੱਖ ਬੜੇ ਨੇ ਉਹ ਵੀ ਦੂਰ ਕਰਦਾ। ਜੋ ਜੋ ਭਜਨ ਕਰੈ ਸੰਗ ਸਾਧੂ, ਸਤਸੰਗਤ ਵਿੱਚ ਗੁਰਮੁਖਾਂ ਨਾਲ ਮਿਲ ਕੇ, ਤਾਂ ਕੇ ਦੁੱਖ ਬਿਦਾਰੇ ਜਾਂ ਨਿਵਾਰੇ ਹੋਵੇਗਾ, ਬਿਦਾਰੇ ਵੀ ਨਾਸ ਹੁੰਦਾ, ਨਿਵਾਰੇ ਉਤਾਰ ਦੇਣਾ। ਸੋ ਪਾਤਸ਼ਾਹ ਕਹਿੰਦੇ ਨੇ ਭਾਈ ਇਹ ਖੋਜਤ ਖੋਜਤ ਮਾਰਗ ਪਾਇਓ ਸਾਧੂ ਸੇਵ ਕਰੀਜੈ। ਹੁਣ ਸੇਵ ਅਨੁਸਾਰੀ ਹੋਣਾ ਹੁੰਦਾ ਹੈ, ਤਾਂ ਹੀ ਨਾ। ਹੁਣ ਪਿਤਾ ਦੇ ਅਨੁਸਾਰੀ ਇਹ ਸੇਵਾ ਕਰ ਰਿਹਾ ਹੈ, ਪਿਤਾ ਦੇ ਅਨੁਸਾਰੀ ਨਹੀਂ ਹੈ ਜੋ ਮਰਜ਼ੀ ਖਾਣ ਨੂੰ ਦੇਈ ਜਾ, ਤੂੰ ਪਹਿਨਣ ਨੂੰ ਦੇਈ ਜਾ, ਪਿਤਾ ਨੇ ਨਹੀਂ। ਉਹ ਕਹਿੰਦਾ ਵੀ ਗੱਲ ਤਾਂ ਮੇਰੀ ਮੰਨਦਾ ਨਹੀਂ। ਅਨੁਸਾਰੀ ਹੈ, ਸਾਧੂ ਦੇ ਅਨੁਸਾਰੀ ਹੋ ਜਾ ਬਸ। ਸਾਧੂ ਕੋਲ ਮੰਤਰ ਹੈ, ਮੰਤ ਹੈ, ਸਲਾਹ ਹੈ, ਸਾਧੂ ਕੋਲ ਨਾਮ ਹੈ, ਬਿਨਾਂ ਮੰਗੇ ਵੀ ਦੇ ਦਿੰਦਾ ਹੈ, ਖੁਸ਼ ਹੋ ਕੇ ਟੁੱਟ ਕੇ ਦਿੰਦਾ। ਗੁਰੂ ਵੀ ਤਾਂ ਟੁੱਟ ਕੇ ਹੀ ਦਿੰਦਾ ਹੈ ਨਾ। ਚਲੋ ਸਾਧੂ ਨੂੰ ਛੱਡ ਕੇ ਕਈ ਵਾਰ ਸਾਧੂ ਗੁਰੂ ਵੀ ਹੈ ਨਾ। ਗੁਰ ਤੁਠੈ ਸਭ ਕਿਛ ਪਾਈਐ, ਖੁਸ਼ ਹੋ ਜਾਏ। ਤੁਸੀਂ ਕਿਸੇ ਮਨੁੱਖ ਨੂੰ ਦੇਖਣਾ ਬਹੁਤ ਖੁਸ਼ ਦੇ ਵਿੱਚ ਕੀ ਰੱਖਦਾ ਹੈ, ਆਪਣੇ ਨੋਟ ਵੀ ਮਾਰ ਦਿੰਦਾ। ਜਦੋਂ ਸਾਧੂ ਖੁਸ਼ ਹੋਵੇ ਜਿਹੜੀ ਮਰਜ਼ੀ ਵਿਜੇ ਫਰੋਲ ਲਓ ਉਹਦੀ, ਹਿਰਦੈ ਰੂਪੀ ਫਰੋਲ ਲਓ, ਮਨ ਰੂਪੀ ਫਰੋਲ ਲਓ, ਮਤ ਰੂਪੀ ਕਰ ਲਓ, ਜਿਹੜੇ ਬਟੂਏ ਨੇ ਸਾਰੇ ਉਹਦੇ ਬਾਹਰ ਹੋ ਜਾਣਗੇ। ਉਹ ਸੌਂਪ ਦਿੰਦਾ ਹੈ ਆਪਣਾ ਆਪਾ, ਲਓ ਜੀ ਲੈ ਲਓ, ਕੋਈ ਗੱਲ ਨਹੀਂ। ਸੋ ਸਤਿਗੁਰੂ ਜੀ ਕਹਿੰਦੇ ਭਾਈ ਸਾਧੂ ਸੇਵ ਕਰੀਜੈ, ਪਰ ਇਹ ਵੱਡੇ ਭਾਗਾਂ ਨਾਲ ਮਿਲਦਾ ਹੈ। ਜੇਵੜ ਭਾਗ ਹੋਵਣ ਵੱਡ ਮੇਰੇ, ਜਨ ਮਿਲਦਿਆਂ ਢਿੱਲ ਨਾ ਲਾਈਐ। ਜੇ ਬਹੁਤਾ ਵੱਡਾ ਭਾਗ ਹੋਵੇ ਸਾਡਾ ਤਾਂ ਸਾਧੂ ਦਾ ਸੰਗ ਮਿਲਦਾ ਹੈ, ਮਰਨਾ ਨਹੀਂ ਹੁੰਦਾ। ਸੋ ਇਸ ਕਰਕੇ ਖੋਜਤ ਖੋਜਤ ਮਾਰਗ ਪਾਇਓ, ਰਸਤਾ ਦੱਸਣਾ ਉਹਨੇ, ਰਸਤਾ ਆਓ ਜਾ ਰਿਹਾ ਭਾਈ ਸਿੱਧਾ, ਫਿਰ ਚੱਲਣਾ ਹੈ ਆਪਾਂ ਨੇ, ਤਾਂ ਗੱਲ ਬਣੇਗੀ। ਸਤਿਗੁਰੂ ਜੀ ਕਹਿੰਦੇ ਨੇ ਭਾਈ ਧਾਰ ਅਨੁਗ੍ਰਹ ਸੁਆਮੀ ਮੇਰੇ ਨਾਮ ਮਹਾਰਸ ਦੀਜੈ। ਫਿਰ ਮੰਗਣ ਲੱਗਦਾ, ਹੇ ਮੇਰੇ ਮਾਲਕ, ਸਾਧੂ ਨੇ ਦੱਸ ਦਿੱਤਾ ਨਾ, ਤੂੰ ਇਉਂ ਬੇਨਤੀ ਕਰ ਉਹਦੇ ਪਰਮਾਤਮਾ ਦੇ ਕੋਲ ਵੀ ਮੇਰੇ ਤੇ ਕਿਰਪਾ ਕਰੋ। ਧਾਰ ਅਨੁਗ੍ਰਹ, ਅਨੁਗ੍ਰਹ ਕਹਿੰਦੇ ਨੇ ਕਿਰਪਾ ਨੂੰ।
ਸੁਆਮੀ ਮੇਰੇ, ਹੇ ਮੇਰੇ ਮਾਲਕ ਕਿਰਪਾ ਕਰੋ। ਬਹੁਤੇ ਫੇਰ ਭਏ ਕਿਰਪਨ ਕਉ, ਅਬ ਕਿਛ ਕਿਰਪਾ ਕੀਜੈ। ਓ ਦਿਆਲ ਨਾਮ ਦੇਹੋ ਮੰਗਤ ਜਨ ਕੋ, ਐਸੀ ਬਖਸ਼ ਕਰੀਜੈ। ਫਿਰ ਉਹ ਹੋਰ ਚੀਜ਼ ਨਹੀਂ ਮੰਗਦਾ, ਉਹਨੂੰ ਪਤਾ ਵੀ ਨਾਮ ਮਿਲ ਗਿਆ ਸਾਰਾ ਕੁਝ ਮਿਲ ਜਾਏਗਾ, ਨਾਮ ਨਾ ਮਿਲਿਆ ਸਭ ਕੁਝ ਮਿਲ ਕੇ ਵੀ ਬੇਕਾਰ ਹੈ। ਧਾਰ ਅਨੁਗ੍ਰਹ ਸੁਆਮੀ ਮੇਰੇ ਨਾਮ ਮਹਾਰਸ ਦੀਜੈ। ਜਿਹਦੇ ਵਿੱਚ ਬਹੁਤਾ ਹੀ ਸਵਾਦ ਹੈ, ਨਾਮ ਵਿੱਚ ਮਹਾਰਸ ਹੈ, ਥੋੜਾ ਰਸ ਨਹੀਂ ਹੈ। ਮਹਾਨੰਦ ਹੈ, ਥੋੜਾ ਆਨੰਦ ਨਹੀਂ ਹੈ। ਮਹਾਦਿਆਲ ਹੈ, ਥੋੜਾ ਨਹੀਂ ਹੈ। ਹਰ ਚੀਜ਼ ਵੱਡੀ ਹੀ ਵੱਡੀ ਹੈ ਉਹਦੀ, ਉਹ ਹੈ ਹੀ ਹੈ ਵੱਡੀ ਹੀ ਵੱਡਾ ਅਪਾਰ ਤੇਰਾ ਮਰਤਬਾ, ਤੇਰਾ ਦਰਜਾ ਸਭ ਤੋਂ ਵੱਡਾ ਹੈ, ਉੱਚੇ ਤੋਂ ਉੱਚਾ ਹੈ, ਉੱਚੇ ਤੇ ਉੱਚਾ ਭਗਵੰਤ। ਕਡਈ ਹੋ ਜਾਏ ਤੇ ਕੋਈ ਕਡਈ ਗਿਆਨੀ ਹੋ ਜਾਏ, ਦਾਨੀ ਹੋ ਜਾਏ, ਕੁਝ ਵੀ ਰਾਜਾ ਹੋ ਜਾਏ, ਮਹਾਰਾਜਾ ਹੋ ਜਾਏ, ਐ ਮਸਲ ਦਿੰਦਾ, ਐਡਾ ਵੱਡਾ ਹੈ। ਸਤਿਗੁਰੂ ਜੀ ਕਹਿੰਦੇ ਭਾਈ ਨਾਮ ਮਹਾਰਸ ਦੀਜੈ, ਇਹ ਮੈਨੂੰ ਦੇਣਾ ਕਰੋ। ਤਰਾਹੇ ਤਰਾਹੇ ਕਰ ਸਰਨੀ ਆਏ, ਜਲ ਤਾਉ ਕਿਰਪਾ ਕੀਜੈ। ਤਰਾਹੇ ਤਰਾਹੇ ਕਰ ਰੱਖ ਲਓ, ਬਚਾ ਲਓ, ਬਚਾ ਲਓ। ਕੋਈ ਕਿਸੇ ਦੇ ਪਿੱਛੇ ਕੁੱਤਾ ਪੈ ਜਾਏ, ਦੇਖਿਓ ਕਿਸ ਤਰ੍ਹਾਂ ਚੰਗਿਆੜਾ ਮਾਰਦਾ ਹੈ ਨਾ, ਬਚਾਉਂਦਾ। ਕੋਈ ਹੋਰ ਚੀਜ਼ ਪੈ ਜਾਏ, ਉਹ ਕਹਿੰਦਾ ਬਚਾਓ ਬਚਾਓ ਕਰਦਾ ਨਾ, ਉਹ ਹੈ ਤਰਾਹੇ ਤਰਾਹੇ। ਜਦੋਂ ਕੋਈ ਵੀ ਰਾਖ ਪਿਤਾ ਪ੍ਰਭ ਮੇਰੇ, ਮੋਹਿ ਨਿਰਗੁਣ ਸਭ ਗੁਣ ਤੇਰੇ, ਪੰਚ ਬਿਖਾਦੀ ਏਕ ਗਰੀਬਾ, ਰਾਖੋ ਰਾਖਣ ਹਾਰੇ। ਤਰਾਏ ਤਰਾਏ ਕਰ ਖੇਦ ਕਰੈ। ਇਹ ਪੜ੍ਹਦੇ ਤਾਂ ਆਪਾਂ ਹਾਂ ਸਾਧ ਸੰਗਤ ਜੀ, ਪੜ੍ਹਨ ਨੂੰ ਤਾਂ ਮੈਂ ਬਥੇਰੀਆਂ ਪੰਕਤੀਆਂ ਸੁਣਾਉਂਦਾ ਤੁਹਾਨੂੰ ਰੋਜ਼। ਇਸ ਤਰ੍ਹਾਂ ਹਿਰਦੇ ਵਿੱਚ ਹੋਵੇ ਵੀ ਮੈਨੂੰ ਵਿਕਾਰ ਮਾਰ ਰਹੇ ਨੇ, ਮੈਨੂੰ ਪਰਿਵਾਰ ਮਾਰ ਰਹੇ ਨੇ, ਮੈਨੂੰ ਬੰਧਨ ਮਾਰ ਰਹੇ ਨੇ, ਮੈਨੂੰ ਧਰਮ ਕਰਮ ਮਾਰ ਰਹੇ ਨੇ, ਇਹ ਮੈਨੂੰ ਮਾਰ ਪੈ ਰਹੀ ਹੈ ਮੇਰੇ ਅੰਦਰ। ਇਹਨੂੰ ਬੋਲਣ ਦੀ ਵੀ ਲੋੜ ਨਹੀਂ ਪਏਗੀ, ਹਿਰਦਾ ਬੋਲੇਗਾ। ਫਿਰ ਹਿਰਦੇ ਤੋਂ ਜਿਸ ਦਿਨ ਮੰਗੇਗਾ, ਅਜੇ ਤਾਂ ਮਾਰਨ ਵਾਲਿਆਂ ਹੀ ਨੂੰ ਮੰਗ ਰਿਹਾ, ਜਿਹਨੇ ਜਿਹੜੇ ਮਾਰੈ ਲੂਟੈ ਨੀਤ ਨੀਤ ਉਹਨਾਂ ਹੀ ਨੂੰ ਮੰਗ ਰਿਹਾ ਨਾ। ਜਿਹੜੇ ਕਿਹਾ ਨਾ ਮਾਨੇ ਸਿਰ ਖਾਕ ਛਾਨੈ, ਉਹਨਾਂ ਹੀ ਨੂੰ ਮੰਗ ਰਿਹਾ। ਦਰਸ਼ਨ ਕਿੱਥੇ ਮੰਗ ਰਿਹਾ? ਦਰਸ਼ਨ ਦੀ ਤਾਂ ਅਜੇ ਪਿਆਸ ਹੀ ਨਹੀਂ ਹੈ, ਰੱਬ ਦੀ ਤਾਂ ਅਜੇ ਪਿਆਸ ਹੀ ਨਹੀਂ। ਉਹ ਪਿਆਸ ਲਾਹਣ ਵਾਸਤੇ, ਤਰਾਹੇ ਤਰਾਹੇ ਕਰਨ ਵਾਸਤੇ ਹੀ ਸੰਤਾਂ ਦੀ ਸ਼ਰਨ ਵਿੱਚ ਆਉਣਾ ਹੈ। ਸੰਤਾਂ ਦੇ ਕੋਲ ਬੇਨਤੀ ਸੇ ਕਰਕੇ ਕਰਨੀ ਹੈ। ਸੰਤ ਜਨਾਂ ਪੈ ਕਰੋ ਬੇਨੰਤੀ, ਮਨ ਦਰਸ਼ਨ ਕੀ ਪਿਆਸਾ।
ਤਾਂ ਹੀ ਹੋਵੇਗੀ ਨਾ ਮਨ। ਹੁਣ ਤੂੰ ਇਹ ਵੀ ਨਾ, ਇੱਕ ਹੋਰ ਵੀ ਚੀਜ਼ ਦਿੱਤੀ ਹੈ ਗੁਰਬਾਣੀ ਨੇ ਵੀ ਇਹ ਵੀ ਨਾ ਕਰ ਵੀ ਉਹ ਕਹਿਣਾ ਹੀ ਪਵੇ, ਤੇਰੇ ਮਨ ਵਿੱਚ ਪਿਆਸ ਹੋਵੇ ਉਹ ਫਿਰ ਵੀ ਪੜ੍ਹ ਲੈਣਗੇ। ਐਸੇ ਪਏ ਨੇ ਸਤਸੰਗ ਜੀ ਜਿਹੜੇ ਜਪਦੇ ਨੇ, ਉਹਨਾਂ ਨੂੰ ਪਤਾ ਹੁੰਦਾ ਵੀ ਇਹ ਕਿਹਦੇ ਲਈ ਆਇਆ, ਕਾਹਦੇ ਲਈ ਆਇਆ। ਅਸੀਂ ਮੂੰਹ ਤੋਂ ਕਹੀ ਜਾਈਏ ਸਾਨੂੰ ਨਾਮ ਚਾਹੀਦਾ ਹੈ, ਦਰਸ਼ਨ ਚਾਹੀਦਾ ਹੈ, ਆਹ ਚਾਹੀਦਾ, ਉਹ ਚਾਹੀਦਾ ਹੈ, ਉਹ ਸਭ ਦੇਖ ਲੈਂਦੇ ਨੇ। ਡਾਕਟਰ ਨੂੰ ਜਿੰਨਾ ਮਰਜ਼ੀ ਕਹੀ ਜਾਈਏ ਅਸੀਂ, ਵੈਦ ਨਾੜੀ ਵੈਦ ਹੋਵੇ ਨਾ ਜੀ, ਨਾੜੀ ਵੈਦ ਵੀ ਮੇਰਾ ਐ ਹੋਇਆ ਉਹ ਹੋਇਆ, ਉਹ ਕੁਝ ਨਹੀਂ ਸਾਡੀ ਗੱਲ ਸੁਣਦਾ। ਇੱਕ ਮਿੰਟ ਦੇ ਲਈ ਸਾਡੀ ਨਾ ਨਬਜ ਦੇਖਦਾ ਹੈ ਬਸ, ਉਹਨੂੰ ਸਾਰਾ ਪਤਾ ਲੱਗ ਜਾਂਦਾ ਇਹਨੂੰ ਪਿੱਤ ਹੈ, ਵਾਈ ਹੈ, ਕਫ ਹੈ, ਜਾਂ ਦੋ ਨੇ ਜਾਂ ਤਿੰਨੇ ਨੇ। ਉਹ ਫਿਰ ਆਪਣੀ ਕਲਮ ਚਲਾਉਂਦਾ ਹੈ, ਆਪਣੀ ਦਵਾਈ ਦਿੰਦਾ ਹੈ, ਉਹਨੂੰ ਪਤਾ ਲੱਗ ਜਾਂਦਾ। ਸੋ ਕਰੋ ਬੇਨਤੀ ਸੰਤਾਂ ਦੇ ਕੋਲ, ਸੰਤ ਨੂੰ ਪਤਾ ਹੋਵੇਗਾ ਨਾ। ਹੁਣ ਗੁਰੂ ਨੂੰ ਪਤਾ ਹੈ ਸਾਡਾ, ਮੈਂ ਕਾਹਦੇ ਲਈ ਕਥਾ ਕਰ ਰਿਹਾ, ਆਪੇ ਜਾਣਦਾ। ਤੁਸੀਂ ਕਾਹਦੇ ਲਈ ਆਏ ਹੋ ਸਭ ਜਾਣਦਾ। ਪਏ ਅਸੀਂ ਮੂੰਹ ਤੋਂ ਜੋ ਮਰਜ਼ੀ ਕਹੀਏ। ਜੋ ਜੀ ਹੋਏ ਸੋ ਉਗਵੈ ਮੁੱਕਾ ਮੂੰਹ ਕਾ ਕਿਹਾ ਵਾਓ, ਮੂੰਹ ਤੋਂ ਗੱਲ ਨਹੀਂ। ਸਤਿਗੁਰੂ ਜੀ ਕਹਿੰਦੇ ਤਰਾਹੇ ਤਰਾਹੇ ਕਰ ਸਰਨੀ ਆਏ, ਬੜੇ ਜਲੇ ਆਲੇ ਦੁਆਲਾ। ਜਲ ਤੋ ਕਿਰਪਾ ਕੀਜੈ, ਮਨ ਅੰਦਰ ਵਿਕਾਰਾਂ ਨਾਲ ਜਲ ਰਿਹਾ ਹੈ, ਤ੍ਰਿਸ਼ਨਾ ਨਾਲ ਜਲ ਰਿਹਾ ਹੈ, ਬੰਧਨਾਂ ਨਾਲ ਜਲ ਰਿਹਾ ਹੈ, ਬੰਨਿਆ ਪਿਆ ਹੈ। ਫਿਰ ਕੀ ਕਰਦਾ ਹੈ ਉਹ ਪਰਮਾਤਮਾ? ਜੇ ਐਸਾ ਮਨ ਕਿਸੇ ਦਾ ਕਰਦਾ ਹੈ, ਕਰ ਗਹਿ ਲਿਓ ਦਾਸ ਆਪਣੇ ਕੋ, ਨਾਨਕ ਆਪਣੋ ਕੀਜੈ। ਹੁਣ ਮੇਰੇ ਹੱਥ ਫੜ ਲਓ, ਮੇਰਾ ਕਰ ਇੱਕ ਵਚਨ ਇੱਥੇ ਔਂਕੜ ਹੈ, ਮੇਰਾ ਹੱਥ ਫੜ ਲਓ, ਮੇਰਾ ਹੱਥ ਫੜੋ, ਮੈਨੂੰ ਨਾ ਫੜਾਓ। ਬਾਂਹ ਪਕੜ ਜਿਨ ਕਾਢਿਆ ਸੇਈ ਉਤਰੇ ਪਾਰ। ਬੱਚੇ ਕੋਲੋਂ ਉਂਗਲ ਛੁੱਟ ਸਕਦੀ ਹੈ, ਪਰ ਮਾਂ ਨੇ ਫੜੀ ਹੋਵੇ ਉਂਗਲ ਨਹੀਂ ਛੱਡਦੀ, ਜਿੰਨਾ ਮਰਜ਼ੀ ਛਡਾਵੇ। ਉਹਨੂੰ ਪਤਾ ਹੈ ਮਾਂ ਨੂੰ ਭੀੜ ਬਹੁਤ ਹੈ। ਛੋਟੇ ਛੋਟੇ ਬੱਚੇ ਆਪਾਂ ਨਾਲ ਲੈ ਕੇ ਤੁਰਦੇ ਆ ਨਾ ਜਦੋਂ ਯਾਤਰਾ ਵਿੱਚ, ਭੀੜ ਵਿੱਚ, ਗੁਰੂ ਘਰਾਂ ਵਿੱਚ ਫੜ ਕੇ ਰੱਖਦੇ ਆ ਉਹਨਾਂ ਨੂੰ। ਪਤਾ ਬੱਚੇ ਦਾ ਕੀ ਪਤਾ ਕਿਹੜੇ ਪਾਸੇ ਦੌੜ ਜਾਏ। ਤੁਸੀਂ ਫੜੋ, ਕਰ ਗਏ ਲਿਹੋ, ਮੇਰਾ ਹੱਥ ਫੜ ਕੇ ਕੀ ਕਰਨਾ ਹੈ? ਦਾਸ ਆਪਣੇ ਕੋ, ਮੈਂ ਤੇਰਾ ਦਾਸ ਹਾਂ। ਮੈਂ ਮਾਂ ਆਪਣੇ ਹੀ ਬੱਚੇ ਨੂੰ ਫੜਦੀ ਹੈ ਨਾ, ਦੂਜੇ ਨੂੰ ਲੋਕਾਂ ਨੇ ਥੋੜਾ ਫੜਦੀ ਹੈ। ਮੈਨੂੰ ਆਪਣਾ ਦਾਸ ਸਮਝ ਕੇ ਮੈਨੂੰ ਕੀ ਕਰਨਾ ਹੈ? ਨਾਨਕ ਆਪਣੋ ਕੀਜੈ। ਮੈਨੂੰ ਨਾਨਕ ਜੀ ਕਹਿਣ ਵਾਲੇ ਨੇ ਆਪਣਾ ਬਣਾ ਲੈ ਬਸ। ਜੋ ਜਨ ਪਾਰ ਬ੍ਰਹਮ ਆਪਣੇ ਕੀਨੇ ਤਿਨ ਕਾ ਬੌਰ ਕਛ ਨਾ ਵਿਚਾਰੇ। ਉਹਨੇ ਕੀ ਕੀ ਕਰਿਆ ਕੁਛ ਨਹੀਂ, ਆਪਣਾ ਹੈ।
ਆਪਣਾ ਹੈ। ਦੇਖੋ ਦੁਨੀਆ ਦੇ ਵਿੱਚ ਰਾਜਨੀਤੀ ਵਿੱਚ ਦੇਖੋ ਕਿ ਇੱਕ ਮਨੁੱਖ ਬਹੁਤ ਉਹ ਗਲਤ ਹੈ, ਠੀਕ ਨਹੀਂ ਹੈ, ਉਹ ਉਹਨਾਂ ਦੀ ਸੱਤਾਧਾਰੀ ਪਾਰਟੀ ਵਿੱਚ ਆ ਗਿਆ, ਉਹਨਾਂ ਦਾ ਆਪਣਾ ਬਣ ਗਿਆ, ਸਭ ਕੁਝ ਨਹੀਂ, ਕੋਈ ਉਹਨੂੰ ਕੁਝ ਨਹੀਂ ਕਹਿੰਦਾ। ਕੋਈ ਪਹਿਲਾਂ ਉਸੇ ਤੇ ਆਪ ਹੀ ਦੋਸ਼ ਲਾਉਂਦੇ ਸੀ, ਉਹਨੂੰ ਆਪਣਾ ਬਣਾ ਲਿਆ, ਹੁਣ ਆਪਣੀ ਪਾਰਟੀ ਦਾ ਹੋ ਗਿਆ, ਆਪਣੇ ਪੱਖ ਦਾ ਹੋ ਗਿਆ, ਆਪਣੇ ਧੜੇ ਦਾ ਹੋ ਗਿਆ, ਫਿਰ ਉਹਦੇ ਵਿੱਚ ਕੁਝ ਨਹੀਂ। ਇਸੇ ਤਰ੍ਹਾਂ ਆਪਣਾ ਬਣ ਗਿਆ, ਆਪਣਾ ਜਾਨ ਕਰੋ ਪਰਤਪਾਰਾ, ਤਾਂ ਹੀ ਤਾਂ ਇਹ ਬੇਨਤੀ ਕੀਤੀ ਹੈ, ਆਪਣਾ ਬਣਾ ਕੇ ਕਰ ਪਾਲਣਾ। ਆਪਣੇ ਦੀ ਜਿਹੜੀ ਗੱਲ ਹੁੰਦੀ ਹੈ ਉਹ ਹੁੰਦੀ ਹੈ, ਅਲੱਗ ਹੁੰਦੀ ਹੈ। ਸੋ ਮੈਨੂੰ ਆਪਣਾ ਕਰ ਲਓ ਬਸ, ਜੇ ਆਪਣਾ ਬਣਾ ਲਿਆ ਕੋਈ ਪੁੱਛਣਾ ਹੀ ਕੁਝ ਨਹੀਂ ਤੁਹਾਨੂੰ। ਜੋ ਜਨ ਪਾਰ ਬ੍ਰਹਮ ਆਪਣੇ ਕੀਨੇ ਤਿਨ ਕਾ ਬਾਹਰ ਕਛ ਨਾ ਵਿਚਾਰੇ। ਉਹਨੇ ਪਹਿਲਾਂ ਕੀ ਕੀਤਾ ਹੈ, ਹੁਣ ਕੀ ਕਰ ਰਿਹਾ, ਕੀ ਕਰੇਗਾ, ਉਹਦਾ ਕੋਈ ਨਹੀਂ, ਬਸ ਉਹ ਤਾਂ ਆਪਣੀ ਮਰਜ਼ੀ ਦੇ ਵਿੱਚ ਬਖਸ਼ ਲੈਂਦਾ ਹੈ। ਇਹ ਉਹਦੀ ਆਪਣੀ ਕਲਾ ਹੈ, ਇਹ ਨਹੀਂ ਕਿ ਆਪਣੇ ਭਾਣੇ ਬਖਸ਼ੇ ਭਾਣੇ ਦੇ ਸਜਾਏ, ਦੁੱਖ ਸੁੱਖ ਕਰਤੇ ਹੁਕਮ ਰਜਾਏ, ਉਹਦੀ ਕਲਾ ਹੈ। ਸੋ ਇਹ ਨਹੀਂ ਵੀ ਹਾਂ ਇਹ ਕਰਮ ਕਰਦਾ ਸੀ ਤਾਂ ਬਖਸ਼ਿਆ, ਇਹ ਕਰਮ ਨਹੀਂ, ਉਹਦੀ ਕਲਾ ਦਾ ਕੋਈ ਪਤਾ ਨਹੀਂ ਕਿੱਥੇ ਕਿਸ ਤਰ੍ਹਾਂ ਵਰਤ ਜਾਏ। ਬੇਨਤੀ ਕਰਨੀ ਸਾਡਾ ਫਰਜ਼ ਬਣਦਾ ਹੈ, ਬਖਸ਼ਿਸ਼ ਕਿਰਪਾ ਕਰਨੀ ਉਹਦੀ ਆਪਣੀ ਰਜ਼ਾ ਹੈ। ਸਤਿਗੁਰੂ ਜੀ ਰਹਿਮਤ ਕਰਨ, ਹੋਈ ਭੁੱਲ ਚੁੱਕ ਦੀ ਖਿਮਾ ਬਖਸ਼ਣਾ ਜੀ, ਅਸੀਸ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ।